ਜ਼ਿੰਦਗੀ ਤੇ ਨਹੀਂ ਰੁਕਦੀ, ਜ਼ਿੰਦਗੀ ਨਵੇਂ ਨਵੇਂ ਤਰੀਕੇ ਲੱਭ ਲੈਂਦੀ ਜੀਵਨ ਦੇ। ਦੁੱਖੜਾ ਹੀ ਰੋਇਆ, ਬਹੁਤ ਕੁਝ ਆ ਸੀਨੇ ਦੇ ਵਿੱਚ ਭਰਿਆ ਪਿਆ ਜਿਹਦੇ ਨਾਲ ਗੱਲਾਂ ਕਰਨ ਦਾ ਦਿਲ ਕਰਦਾ ਵਾ। ਜ਼ਖਮ ਮਿਟ ਜਾਂਦੇ ਆ ਪਰ ਉਹਨਾਂ ਦੇ ਦਾਗ ਨਹੀਂ ਮਿਟਦੇ। ਕਿਸਾਨ ਦਾ ਸਬਰ ਇੰਨਾ ਜ਼ਿਆਦਾ ਵਾ ਕਿ ਬੰਜਰ ਜ਼ਮੀਨ ਨੂੰ ਪਹਿਲੋਂ ਆਪਣੇ ਸਬਰ ਦੇ ਨਾਲ ਸਮਤਲ ਕਰਦਾ। ਜਿਹਨੇ ਪੱਕਦੀ ਫਸਲ ਨੂੰ ਵੇਖ ਕੇ ਝੂਮਰ ਪਾਉਣੀ ਸੀ, ਔਰ ਉਹ ਫਸਲ ਜਦੋਂ ਜਵਾਨ ਔਲਾਦ ਵਾਂਗੂ ਢਹਿ ਢੇਰੀ ਹੋ ਗਈ ਆ ਕਿ ਲੱਗੀ ਜੇ ਤੇਰੇ ਪੇਟ ਵਿੱਚ ਛੁਰੀ ਨਹੀਂ, ਤੇ ਇਹ ਨਾ ਸਮਝੀਂ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ, ਇਹ ਕੱਲ੍ਹ ਨੂੰ ਕਿਤੇ ਵੀ ਕੁਝ ਵੀ ਵਾਪਰ ਸਕਦਾ। ਤੇ ਆਓ ਰਲ ਕੇ ਅਰਦਾਸ ਕਰੀਏ ਕਿ ਇਹ ਜਿਹੜਾ ਬੁਰਾ ਵਕਤ ਆ ਇਹ ਨਿਕਲ ਜਾਵੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ। ਤੇ ਦੋਸਤੋ, ਮੌਸਮ ਦੀ ਅਪਡੇਟ ਵੇਖਣ ਡਿਆ ਸੀ ਮੈਂ, ਤੇ ਹਜੇ ਵੀ ਬਾਰਿਸ਼ ਜਿਹੜੀ ਆ ਨੈੱਟ ਵਿਖਾਈ ਜਾਂਦਾ ਮੁਸਲਸਲ। ਤੇ ਪਿੱਛੇ ਜਿਹੜਾ ਪਾਣੀ ਆ ਪਹਾੜਾਂ ਦੇ ਬਰਸਾਤ ਦਾ, ਉਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਔਰ ਜਿਹੜੇ ਨਦੀਆਂ ਨਾਲੇ ਆ ਉਹ ਨੱਕੋ ਨੱਕ ਨੇ। ਤੇ ਜਿਹੜੇ ਲੋਕ ਨੇ ਪੰਜਾਬ ਦੇ, ਬਹੁਤ ਸਾਰੇ ਇਲਾਕੇ ਨੇ ਜਿਹੜੇ ਦਰਿਆਵਾਂ ਦੀ ਮਾਰ ਹੇਠ ਆ, ਤੇ ਉਹ ਰਾਤ ਦਿਨ ਆਵਾਜ਼ਾਰ ਨੇ। ਲੋਕ ਕੋਠਿਆਂ ਤੇ ਆਪਣਾ ਸਮਾਨ ਰੱਖ ਕੇ ਬੈਠੇ ਆ, ਡੰਗਰ ਉੱਚੀਆਂ ਥਾਵਾਂ ਨੂੰ ਲਿਜਾ ਰਹੇ ਆ, ਫਸਲਾਂ ਤਬਾਹ ਹੋ ਗਈਆਂ। ਤੇ ਬੜਾ ਭਿਆਨਕ ਦੋਸਤੋ ਇਹ ਸਮਾਂ ਵਾ ਬਹੁਤ ਜ਼ਿਆਦਾ। ਤੇ ਇਹ ਜਿਹੜੀ ਕੋਈ ਵੀ ਸੱਟ ਹੁੰਦੀ ਆ, ਜ਼ਿੰਦਗੀ ਤੇ ਨਹੀਂ ਰੁਕਦੀ, ਜ਼ਿੰਦਗੀ ਨਵੇਂ ਨਵੇਂ ਤਰੀਕੇ ਲੱਭ ਲੈਂਦੀ ਜੀਵਨ ਦੇ। ਤੇ ਪਰ ਜੋ ਅਸੀਂ ਇੱਕ ਚੀਜ਼ ਨੂੰ ਪੈਂਤੀ ਚਾਲੀ ਸਾਲਾਂ ਦਾ ਪਿੱਛੇ ਜੋ ਘਰਾਂ ਬਣਾਏ ਹੋਣਗੇ, ਜੋ ਡਿਵੈਲਪਮੈਂਟ ਸੀ ਖੇਤਾਂ ਦੀ, ਉਹ ਸਾਰੀ ਖਤਮ ਹੋ ਗਈ ਇੱਕ ਮਿੰਟ। ਤੇ ਫਸਲ ਜਦੋਂ ਮਰਦੀ ਆ, ਇੱਕ ਫਸਲ ਨਹੀਂ ਮਰਦੀ, ਮੈਂ ਅੱਗੇ ਵੀ ਗੱਲ ਕੀਤੀ ਹੈ, ਫਸਲ ਦੇ ਨਾਲ ਕਿਸਾਨ ਨਹੀਂ ਮਰਦਾ, ਹਜ਼ਾਰਾਂ ਰੀਝਾਂ ਚਾਅ ਉਮੰਗਾਂ ਤਰੰਗਾਂ ਉਹ ਜਿਹੜੀਆਂ ਉਹ ਵੀ ਨਾਲ ਮਰ ਜਾਂਦੀਆਂ। ਕਿਉਂਕਿ ਖੇਤੀ ਪ੍ਰਧਾਨ ਸੂਬਾ ਹੋਣ ਕਰਕੇ ਇੱਥੇ ਜਿਹੜਾ ਮੇਨ ਸੋਰਸ ਜਿਹੜਾ ਦਾ ਪੰਜਾਬ ਦੇ ਵਿੱਚ ਉਹ ਖੇਤੀ ਹੈ। ਜੇ ਖੇਤੀ ਨਾ ਹੋਊਗੀ ਤੇ ਬੜਾ ਮੁਸ਼ਕਲ ਆ। ਤੇ ਦੋਸਤੋ ਦੁਆ ਗੋ ਆ ਉਹਨਾਂ ਲਈ, ਸਾਰੇ ਮਿੱਤਰ ਪਿਆਰਿਆਂ ਲਈ, ਉਹਨਾਂ ਪਰਿਵਾਰਾਂ ਲਈ ਕਿ ਸੱਚੇ ਪਾਤਸ਼ਾਹ ਰਹਿਮ ਕਰਨ। ਤੇ ਜਿੱਥੇ ਸਾਡੀ ਕੌਮ ਦੂਜੀਆਂ ਕੌਮਾਂ ਦੀ ਬਾਂਹ ਫੜਦੀ ਆ, ਦੂਜੇ ਲੋਕਾਂ ਵਾਸਤੇ ਲੰਗਰ ਲਾਉਂਦੀ ਆ। ਹਜ਼ਾਰਾਂ ਲੱਖਾਂ ਲੋਕਾਂ ਨੂੰ ਕੋਵਿਡ ਹੋਵੇ ਜਾਂ ਹੜ੍ਹ ਹੋਣ ਜਾਂ ਭੂਚਾਲ ਹੋਣ, ਕੁਦਰਤੀ ਆਫਤਾਂ 'ਚ ਸਾਡੇ ਲੋਕ ਕੰਮ ਆਉਂਦੇ ਆ। ਤੇ ਉਮੀਦ ਆ ਵੀ ਇੱਥੇ ਵੀ ਪੰਜਾਬੀ ਕਦੀ ਦਿਲ ਨਹੀਂ ਛੱਡਦੇ ਤੇ ਦਿਲ ਨਹੀਂ ਛੱਡਣਗੇ ਔਰ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੂਗਾ। ਸਾਡਾ ਸੰਕਲਪ ਵੀ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿਣ ਵਾਲਾ। ਤੇ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਆਸ ਕਰੀਏ ਕਿ ਜਿਹੜਾ ਸਮਾਂ ਵਾ ਇਹ ਮਾੜਾ, ਇਹ ਕਦਮ ਕਦਮ ਇਹ ਲੰਘ ਜਾਵੇ। ਔਰ ਸਮੇਂ ਦੀ ਇੱਕ ਤੇ ਖਾਸੀਅਤ ਹੁੰਦੀ ਆ ਕਿ ਮਾੜਾ ਹੋਵੇ ਜਾਂ ਚੰਗਾ ਹੋਵੇ, ਲੰਘ ਜਾਂਦਾ। ਇਹ ਵੀ ਦਿਨ ਲੰਘ ਜਾਣੇ ਆ, ਪਰ ਯਾਦ ਰਹਿ ਜਾਣਗੇ। ਜ਼ਖਮ ਮਿਟ ਜਾਂਦੇ ਆ ਪਰ ਉਹਨਾਂ ਦੇ ਦਾਗ ਨਹੀਂ ਮਿਟਦੇ। ਅਜੇ ਤਾਂ ਅਠਾਸੀ ਵਾਲਾ ਵੀ ਮੈਂ ਪਿੱਛੇ ਵੀ ਗੱਲ ਕੀਤੀ ਸੀ, ਉਹਦਾ ਦਾਗ ਹੀ ਨਹੀਂ ਮਿਟਿਆ। ਇਹ ਇੱਕ ਨਵੀਂ ਜਿਹੜੀ ਆ ਸਾਡੀ ਜਿਹੜੀ ਆ ਫਾਟਾ ਹਾਲਾਤਾਂ ਦਾ ਉਹ ਮਿਲ ਗਿਆ। ਕੁਝ ਇਹਦੇ 'ਚ ਕੁਦਰਤੀ ਜ਼ਿੰਮੇਵਾਰ ਨਹੀਂ ਗੀ, ਕੁਝ ਸਾਡੀਆਂ ਸਰਕਾਰਾਂ, ਕੁਝ ਲੋਕ ਵੀ ਜ਼ਿੰਮੇਵਾਰ ਨੇ। ਚਲੋ ਇਹ ਤੇ ਉਹ ਗੱਲਾਂ ਜਿਹੜੀਆਂ ਹੁਣ ਮੈਂ ਕਰਨਾ ਨਹੀਂ ਚਾਹੁੰਦਾ ਇਸ ਟਾਈਮ। ਬੜਾ ਕੁਝ ਆ ਜਿਸ ਨੂੰ ਵਕਤ ਰਹਿੰਦਿਆਂ ਨੁਕਸਾਨ ਕੋਈ ਨਹੀਂ ਬਚਾਇਆ ਜਾ ਸਕਦਾ, ਪਰ ਕੁਝ ਨਾ ਕੁਝ ਉਹਦਾ ਹੱਲ ਕੀਤਾ ਜਾ ਸਕਦਾ, ਕਿਉਂਕਿ ਇੰਨੀ ਸਾਡਾ ਸਾਡੀ ਸਾਡੇ ਕੋਲ ਇਸ ਟਾਈਮ ਟੈਕਨੋਲੋਜੀ ਆ, ਇੰਨੇ ਜ਼ਿਆਦਾ ਸਾਧਨ ਨੇ ਤੇ ਉਹਨਾਂ ਦਾ ਅਗਾਊਂ ਪਤਾ ਲਾ ਕੇ ਕੁਝ ਨਾ ਕੁਝ ਕੀਤਾ ਜਾ ਸਕਦਾ। ਖੈਰ, ਬੜੇ ਬੜੇ ਡਿਵੈਲਪ ਕੰਟਰੀ ਜਿਹੜੇ ਉਹ ਵੀ ਕੱਚਾ ਖਾ ਜਾਂਦੇ ਆ। ਪਰ ਸਿੱਖਣਾ ਹੋਵੇ ਨਾ ਤੇ ਕਹਿੰਦੇ ਕਿਸਾਨ ਤੋਂ ਸਿੱਖਣਾ ਚਾਹੀਦਾ। ਕਿਸਾਨ ਦਾ ਸਬਰ ਇੰਨਾ ਜ਼ਿਆਦਾ ਵਾ ਕਿ ਬੰਜਰ ਜ਼ਮੀਨ ਨੂੰ ਪਹਿਲੋਂ ਆਪਣੇ ਸਬਰ ਦੇ ਨਾਲ ਸਮਤਲ ਕਰਦਾ, ਉਹਦੇ ਰੋੜ ਪੱਥਰ ਚੁਗਦਾ, ਫਿਰ ਉਹਦੇ ਵੱਟਾਂ ਬੰਨੇ ਬਣਾਉਂਦਾ, ਉਹਦਾ ਮੂੰਹ ਮੱਥਾ ਸਵਾਰਦਾ, ਫਿਰ ਉਹਦੇ ਵਿੱਚ ਨਿਰੇ ਉਹਨੂੰ ਪਾਣੀ ਦੇ ਨਾਲ ਹੀ ਉਹਦੀ ਰੌਣੀ ਨਹੀਂ ਕਰਦਾ, ਉਹਦੇ ਵਿੱਚ ਉਹਨੂੰ ਕਿਤੇ ਜ਼ਿਆਦਾ ਉਹਦਾ ਪਸੀਨਾ ਹੁੰਦਾ ਜਿਹੜਾ ਉਹ ਮਿੱਟੀ ਦੀ ਖੁਸ਼ਬੂ 'ਚ ਘੁਲ ਜਾਂਦਾ, ਤੇ ਫਿਰ ਉਹਦੇ 'ਚ ਉਹ ਆਪਣੀ ਆਸ ਦਾ ਇੱਕ ਬੀਜ ਜਿਹੜਾ ਵਾ ਉਹਨੂੰ ਬੀ ਬੀਜਦਾ ਵਾ। ਫਿਰ ਉਸ ਬੀਜ ਦਾ ਇੰਤਜ਼ਾਰ ਕਰਦਾ ਕਿ ਉੱਗੂਗਾ, ਤੇ ਉਹ ਜਦੋਂ ਬੀਜ ਇੱਕ ਅੰਕੁਰ ਰੂਪ 'ਚ ਫੁੱਟਦਾ ਤੇ ਉਸ ਬੀਜ ਨੂੰ ਵੇਖ ਕੇ ਉਹਨੂੰ ਇਸ ਤਰ੍ਹਾਂ ਦੀ ਖੁਸ਼ੀ ਹੁੰਦੀ ਹੈ ਜਿਵੇਂ ਕਿਸੇ ਪ੍ਰਸੂਤ ਪੀੜਾ 'ਚ ਕਿਸੇ ਮਾਂ ਨੂੰ ਹੁੰਦੀ ਆ ਬੱਚੇ ਦਾ ਮੂੰਹ ਵੇਖ ਕੇ। ਤੇ ਦੋਸਤੋ, ਉਹ ਫਸਲ ਜਿਉਂ-ਜਿਉਂ ਵੱਧਦੀ ਆ, ਉਹਦੇ ਹਰ ਇੰਚ ਦਾ, ਹਰ ਗਿੱਠ ਦਾ ਕਿਸਾਨ ਨੂੰ ਅਹਿਸਾਸ ਹੁੰਦਾ, ਔਰ ਕਿਸਾਨ ਜਿਹੜਾ ਵਾ ਉਹਨਾਂ ਗਿੱਠਾਂ ਨੂੰ, ਉਹਨਾਂ ਇੰਚਾਂ ਨੂੰ, ਉਹਦੇ ਰੋਜ਼-ਰੋਜ਼ ਵਧਣ ਨੂੰ ਮਿਣਦਾ ਰਹਿੰਦਾ ਔਰ ਫਸਲ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ, ਉਹਦਾ ਚਿਹਰਾ ਵੇਂਹਦਾ, ਉਹਦਾ ਮੋਹਰਾ ਵੇਂਹਦਾ, ਉਹਨੂੰ ਦੇਖਦਾ ਇਹਨੂੰ ਕੋਈ ਰੋਗ ਤਾਂ ਨਹੀਂ ਪੈ ਗਿਆ। ਉਹਦੀ ਬੱਚਿਆਂ ਵਾਂਗੂ ਉਹਦੇ ਉੱਤੇ ਹੱਥ ਫੇਰਦਾ ਉਹਦੇ ਪੱਤਿਆਂ ਤੇ, ਤੇ ਉਹਦੀ ਉਹ ਕਿਉਂਕਿ ਉਹਦੇ ਨਾਲ ਉਹਦੀਆਂ ਬਹੁਤ ਸਾਰੀਆਂ ਉਮੀਦਾਂ ਜੁੜੀਆਂ ਹੁੰਦੀਆਂ।
ਔਰ ਆਹਿਸਤਾ ਆਹਿਸਤਾ ਜਿਉਂ-ਜਿਉਂ ਉਹ ਫਸਲ ਜਵਾਨ ਹੁੰਦੀ ਆ, ਤਿਉਂ-ਤਿਉਂ ਉਹਦੇ ਅੰਦਰ ਖਾਹਿਸ਼ਾਂ ਜਨਮ ਲੈਂਦੀਆਂ ਤੇ ਉਹ ਫਿਰ ਸੋਚਦਾ ਕਿ ਮੇਰੀ ਬੇਟੀ ਜਵਾਨ ਹੋ ਰਹੀ ਆ, ਮੇਰੇ ਬੇਟੇ ਨੇ ਬਾਹਰ ਜਾਣਾ, ਮੈਂ ਇਸ ਸਾਲ ਆਹ ਕੰਧ ਕਰੂੰਗਾ, ਇਸ ਸਾਲ ਆਹ ਮੱਝ ਨਵੀਂ ਲੈ ਕੇ ਆਊਂਗਾ, ਇਸ ਸਾਲ ਮੇਰਾ ਆਹ ਕੰਮ ਕਰਨ ਵਾਲਾ, ਕਈ ਸਾਲ ਹੋ ਗਏ ਆ, ਮੇਰੀ ਮਾਤਾ ਵਾ, ਉਹਦੀਆਂ ਅੱਖਾਂ ਨਹੀਂ ਬਣਨ ਵਾਲੀਆਂ ਸੀ, ਉਹ ਬਣਵਾਊਂਗਾ। ਇਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀ ਜ਼ਿੰਦਗੀ ਦਾ ਹਿੱਸਾ, ਕਿਉਂਕਿ ਆਰਥਿਕਤਾ ਦੀ ਗਰੋੜ ਜਿਹੜੀ ਆ ਕਿਸਾਨ ਦੀ, ਉਹ ਖੇਤੀ ਆ। ਔਰ ਇਸ ਖੇਤੀ ਤੋਂ ਉਹਨੇ ਜਿਹੜਾ ਆਹਿਸਤਾ ਆਹਿਸਤਾ ਕਿਸਾਨ ਨੇ ਆਪਣੀਆਂ ਆਸਾਂ ਪੂਰੀਆਂ ਕਰ ਲੈਂਦੇ ਆ। ਤੇ ਅੱਜ ਇੱਥੇ ਮੈਂ ਬੈਠਾ ਸੋਚ ਰਿਹਾ ਸੀ ਉਸ ਕਿਸਾਨ ਦੇ ਸਬਰ ਨੂੰ ਵੀ ਜਿਹਨੇ ਪੱਕਦੀ ਫਸਲ ਨੂੰ ਵੇਖ ਕੇ ਝੂਮਰ ਪਾਉਣੀ ਸੀ, ਔਰ ਉਹ ਫਸਲ ਜਦੋਂ ਜਵਾਨ ਔਲਾਦ ਵਾਂਗੂ ਢਹਿ ਢੇਰੀ ਹੋ ਗਈ ਆ ਔਰ ਉਹਦੇ ਉੱਤੋਂ ਪਾਣੀ ਲੰਘ ਗਿਆ ਔਰ ਪਾਣੀ ਦੀ ਕਬਰ ਦੇ ਵਿੱਚ ਉਹ ਉਹਦੀਆਂ ਉਹ ਫਸਲ ਨਹੀਂ ਦੱਬੀ ਗਈ। ਕਿਸਾਨ ਦੀਆਂ ਆਸਾਂ, ਉਮੀਦਾਂ, ਚਾਅ, ਮੰਗਾਂ, ਤਰੰਗਾਂ ਸਾਰਾ ਕੁਝ ਹੀ ਦੱਬਿਆ ਗਿਆ। ਔਰ ਕਿਸਾਨ ਦਾ ਸਬਰ ਆ, ਮੈਂ ਦੇਖ ਰਿਹਾ ਸੀ ਕੁਝ ਵੀਡੀਓ ਮੈਂ ਵੇਖੀਆਂ, ਵਲੌਗ ਛੋਟੇ ਛੋਟੇ ਜਿਨ੍ਹਾਂ ਦੇ ਵਿੱਚ ਕਲਿੱਪ ਸੀ ਕਿ ਕਿਸਾਨ ਉਹਨਾਂ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਆਪਦੇ ਘਰ ਛੱਡ ਦਿਓ ਤੇ ਕਿਸੇ ਉੱਚੀਆਂ ਜਗ੍ਹਾ ਤੇ ਚਲੇ ਜਾਓ। ਉਹ ਬਨੇਰਿਆਂ ਤੇ ਬੈਠੇ ਆ, ਕੰਧਾਂ ਤੇ ਬੈਠੇ ਆ, ਮੰਜੇ ਡਾਹ ਕੇ ਘਰੀਂ ਬੈਠੇ ਆ, ਘਰ ਨਹੀਂ ਛੱਡ ਕੇ ਜਾ ਰਹੇ। ਕਿਸ ਤਰ੍ਹਾਂ ਜਾਣ ਘਰ ਛੱਡ ਕੇ? ਇੱਕ ਪੰਛੀ ਆ ਨਾ ਜਿਹੜਾ, ਉਹ ਵੀ ਆਪਣੇ ਆਲ੍ਹਣੇ ਚੋਂ ਨਹੀਂ ਨਿਕਲਦਾ। ਮੈਂ ਕਈ ਵਾਰੀ ਵੇਖਿਆ ਕਿ ਛੋਟੇ ਛੋਟੇ ਪੰਛੀਆਂ ਨੂੰ ਵੱਡੇ ਪੰਛੀਆਂ ਨਾਲ ਲੜਦਿਆਂ ਆਪਣੇ ਬੱਚਿਆਂ ਦੀ ਖਾਤਰ, ਆਪਣੇ ਆਲ੍ਹਣਿਆਂ ਦੀ ਖਾਤਰ। ਉੱਥੇ ਉਹਨਾਂ ਦਾ ਕੀ ਹੈ, ਚਾਰ ਤੀਲੇ ਆ ਨਾ, ਕਿਸੇ ਹੋਰ ਰੁੱਖ ਦੀ ਟਾਹਣੀ ਤੇ ਰੱਖ ਸਕਦੇ ਹੋ, ਪਰ ਨਹੀਂ, ਜਿਹੜਾ ਅਹਿਸਾਸ ਆ ਨਾ, ਉਹ ਬੜਾ ਜ਼ਬਰਦਸਤ ਹੁੰਦਾ। ਅਹਿਸਾਸ ਤੋਂ ਬਿਨਾਂ ਸਾਡੀ ਜ਼ਿੰਦਗੀ ਦੀ, ਅਹਿਸਾਸ ਤੋਂ ਬਿਨਾਂ ਮੈਂ ਕਹਿੰਦਾ ਸਾਡੇ ਸਾਹ, ਅਹਿਸਾਸ ਤੋਂ ਬਿਨਾਂ ਸਾਹਸ ਵੀ ਹੈ ਨਹੀਂ। ਇਹ ਅਹਿਸਾਸ ਆ। ਤੇ ਅੱਜ ਸਾਨੂੰ ਉਹਨਾਂ ਲੋਕਾਂ ਦੇ, ਉਹਨਾਂ ਦੇ ਸਬਰ ਦਾ ਇਮਤਿਹਾਨ ਆ ਜਿਹੜਾ ਜਿਨ੍ਹਾਂ ਨਾਲ ਇਹ ਵਾਪਰਿਆ। ਇਹ ਸਾਡੇ ਨਾਲ ਵੀ ਵਾਪਰ ਸਕਦਾ, ਕਿਸੇ ਨਾਲ ਵੀ ਵਾਪਰ ਸਕਦਾ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਸਾਡੇ ਨਾਲ ਨਹੀਂ ਇਹ ਵਾਪਰੀ ਚੀਜ਼। ਉਹ ਸੁਰਜੀਤ ਪਾਤਰ ਉਹਨਾਂ ਦਾ ਸ਼ੇਰ ਆ ਇੱਕ ਕਿ ਲੱਗੀ ਜੇ ਤੇਰੇ ਪੇਟ ਵਿੱਚ ਛੁਰੀ ਨਹੀਂ, ਤੇ ਇਹ ਨਾ ਸਮਝੀਂ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ, ਇਹ ਕੱਲ੍ਹ ਨੂੰ ਕਿਤੇ ਵੀ ਕੁਝ ਵੀ ਵਾਪਰ ਸਕਦਾ। ਕਿਉਂਕਿ ਪੰਜਾਬ ਦਾ ਪਾਣੀ ਜਿਹੜਾ ਵਾ, ਉਹ ਤੇ ਪੰਜਾਬ ਨੂੰ ਦਿੱਤਾ ਨਹੀਂ ਜਾਂਦਾ। ਉਹ ਤੇ ਜਦੋਂ ਬਾਰਿਸ਼ਾਂ ਹੁੰਦੀਆਂ ਸਾਰਾ ਕੁਝ, ਤਿੰਨ ਝੀਲਾਂ ਵਾ ਪੰਜਾਬ ਦੇ ਸਿਰ ਦੇ ਉੱਤੇ ਬਣਾਈਆਂ, ਜਿਹੜੀਆਂ ਝੀਲਾਂ ਪਾਣੀ ਨੂੰ ਔਰ ਆਪਣੇ ਵਿੱਚ ਸਮਾਉਂਦੀਆਂ, ਤੇ ਉਹਨਾਂ ਝੀਲਾਂ ਤੋਂ ਅਗਾੜੀ ਡੈਮ ਆ, ਤੇ ਡੈਮਾਂ ਤੋਂ ਅੱਗੇ ਉਹ ਪਾਣੀ ਨੂੰ ਛੱਡਿਆ ਜਾਂਦਾ। ਤੇ ਇਹਨੂੰ ਵਕਤ ਰਹਿੰਦੇ ਸਾਰਾ ਕੁਝ ਕੀਤਾ ਜਾ ਸਕਦਾ ਸੀ। ਚਲੋ ਰੋਣਾ ਤੇ ਫਿਰ ਉਹੀ ਆ, ਇਹ ਗੱਲ ਦਾ ਨੂੰ ਕੀ ਕਰਨਾ, ਕੀ ਨਹੀਂ ਕਰਨਾ। ਪਰ ਅੱਜ ਫਿਰ ਮੈਂ ਕਹਿੰਦਾ ਵੱਡੇ ਸਬਰ ਵਾਲੇ ਆ ਕਿਸਾਨ ਕਿ ਜਿਨ੍ਹਾਂ ਨੇ ਬੜਾ ਕੁਝ, ਤੇ ਇਹ ਪਹਿਲੀ ਪਰਿਸਥਿਤੀ ਨਹੀਂ ਗੀ ਜਿਹੜੀ ਕਿਸਾਨਾਂ ਤੇ ਆ ਪਈ ਆ। ਹਜ਼ਾਰਾਂ ਸਾਲ ਹੋ ਗਏ ਆ, ਹਜ਼ਾਰਾਂ ਸਾਲ ਇਸ ਤਰ੍ਹਾਂ ਹੀ ਕਿਸਾਨ ਚੱਲਦਾ ਆ ਰਿਹਾ, ਅੱਗੇ ਵੀ ਚੱਲਦਾ ਜਾਊਗਾ। ਔਰ ਸਰਕਾਰਾਂ ਦੀ ਮਨਸ਼ਾ ਨਹੀਂ ਬਦਲਦੀ, ਰੂਪ ਬਦਲਦੇ ਆ। ਤੇ ਸਾਡੇ ਜਿਹੜੇ ਆ ਗੋਰੇ ਜ਼ਰੂਰ ਇੱਥੋਂ ਚਲੇ ਗਏ ਆ, ਪਰ ਗੋਰਿਆਂ ਦਾ ਮਨਸ਼ਾ ਨਹੀਂ ਗਈ ਇੱਥੋਂ, ਇੰਨਾ ਹੀ ਕਹਿ ਸਕਦਾ ਮੈਂ। ਪ੍ਰਾਕ੍ਰਿਤਿਕ ਨਿਯਮ ਨੇ, ਅਸੀਂ ਇਹ ਨਹੀਂ ਦੋਸਤੋ ਕਹਿ ਸਕਦੇ ਕਿ ਪ੍ਰਕਿਰਤੀ ਨੂੰ ਸਿਰਫ ਅਸੀਂ ਸਮਝਦੇ ਹਾਂ ਤੇ ਦੂਜਾ ਕੋਈ ਸਮਝਦਾ ਨਹੀਂ। ਆ ਮੈਂ ਬੈਠਾ ਸਵੇਰ ਦੀਆਂ ਗੱਲਾਂ ਕਰ ਰਿਹਾ ਤੇ ਇੱਕ ਟਟੀਹਰੀ ਆ ਜਿਹੜੀ ਕੰਟੀਨਿਊ ਮੇਰੀਆਂ ਗੱਲਾਂ ਸੁਣ ਰਹੀ ਆ, ਪਰ ਉਹਦੀ ਨਜ਼ਰ ਮੇਰੀ ਨਜ਼ਰ ਦੇ ਵਿੱਚ ਆ। ਇਸ ਟਾਈਮ ਵੀ ਮੈਂ ਕੈ ਮੋਬਾਈਲ ਦਾ ਕੈਮਰਾ ਉਹਦੇ ਵੱਲ ਨੂੰ ਕੀਤਾ, ਪਰ ਮੈਂ ਆਪ ਸਿੱਧਾ ਮੂੰਹ ਕੀਤਾ ਕਿਉਂਕਿ ਉਹ ਮੇਰੀਆਂ ਅੱਖਾਂ 'ਚ ਦੇਖਦੀ ਆ। ਤੇ ਉਹ ਜਦੋਂ ਮੈਂ ਉਹਦੀਆਂ ਅੱਖਾਂ 'ਚ ਅੱਖਾਂ ਪਾਉਂਦਾ ਤੇ ਉਹ ਫਿਰ ਥੋੜ੍ਹਾ ਜਿਹਾ ਸਹਿਮ ਕੇ ਮਹਿਸੂਸ ਕਰਕੇ ਤੇ ਦੌੜਨ ਲੱਗਦੀ ਆ। ਅਦਰਵਾਈਜ਼ ਉਹ ਜੇ ਮੈਂ ਆਪਦੇ ਆਪ ਧਿਆਨੇ ਗੱਲਾਂ ਕਰ ਰਿਹਾ ਵਾਂ ਤੇ ਉਹ ਬੈਠੀ ਮੇਰੇ ਲਾਗੇ ਆ ਜਾਂਦੀ ਆ ਤੇ ਸੁਣ ਰਹੀ ਆ ਉਹਨਾਂ ਗੱਲਾਂ ਨੂੰ ਬੜੇ ਧਿਆਨ ਨਾਲ ਵੀ ਇਹ ਕੀ ਗੱਲਾਂ ਕਰ ਰਿਹਾ ਵਾ। ਇਹ ਕੁਦਰਤ ਆ, ਪਰਮਾਤਮਾ। ਗੁਰੂ ਸਾਹਿਬ ਕਹਿੰਦੇ ਆ ਬਲਿਹਾਰੀ ਕੁਦਰਤ ਵਸਿਆ, ਕਿ ਉਹ ਪਰਮਾਤਮਾ ਹੀ ਕੁਦਰਤ 'ਚ ਵਸਿਆ, ਜਿਹਦਾ ਅੰਤ ਨਾ ਜਾਏ ਲਖਿਆ, ਜਿਹਦੀ ਅਸੀਂ ਕਹਿ ਕੇ ਕਰਕੇ ਵੀ ਵਡਿਆਈ ਨਹੀਂ ਕਰ ਸਕਦੇ, ਉਹਦੇ ਕਿਸੇ ਹਿਸਾਬ ਕਿਤਾਬ ਨੂੰ ਅਸੀਂ ਕਿਸੇ ਪੈਮਾਨੇ ਦੇ ਵਿੱਚ ਬੰਨ੍ਹ ਨਹੀਂ ਸਕਦੇ। ਤੇ ਦੋਸਤੋ, ਇਹ ਤੁਸੀਂ ਦੇਖੋ ਕਿੱਡੀ ਸੋਹਣੀ ਇਹ ਸਵੇਰ ਆ ਤੇ ਇਹਦੀਆਂ ਮੈਂ ਵਿੱਚ ਨਾ ਗੱਲਾਂ ਕਰਦਾ ਕਰਦਾ ਮੈਂ ਕਿਹਾ ਚਲੋ ਇਸ ਦ੍ਰਿਸ਼ ਨੂੰ ਵੀ ਛੋਟੇ ਜਿਹੇ ਨੂੰ ਕੈਦ ਕਰ ਲਾਂ। ਔਰ ਇਹ ਬੜੀ ਦੇਰ ਤੋਂ ਇਹ ਜਿਸ ਤਰ੍ਹਾਂ ਨਾ ਸੁਣ ਰਹੀ ਹੈ ਮੇਰੀਆਂ ਗੱਲਾਂ, ਮੈਂ ਕਿਸਾਨਾਂ ਦਾ ਦਰਦ ਬਿਆਨ ਕਰ ਰਿਹਾ, ਫਸਲਾਂ ਦੇ ਗੱਲ ਕਰ ਰਿਹਾ, ਔਰ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਨੂੰ ਕੰਟੀਨਿਊ ਸੁਣ ਰਹੀ ਹੈ ਬੜੇ ਪਿਆਰ ਦੇ ਨਾਲ। ਦੋਸਤੋ, ਜਿਹਨੂੰ ਅਸੀਂ ਪਿਆਰ ਕਰਦੇ ਹਾਂ, ਕਿੰਨਾ ਕਰਦੇ ਹਾਂ, ਇਹ ਜਾਣਨ ਲਈ ਇੱਕੋ ਹੀ ਪੈਮਾਨਾ ਕਿ ਅਸੀਂ ਉਹਨੂੰ ਤੋਹਫਾ ਦੇਣਾ ਤੇ ਕੀ ਦੇਵਾਂਗੇ, ਉਹਨੂੰ ਕੀ ਪਸੰਦ ਆ ਕੀ ਨਹੀਂ। ਮੇਰੀ ਗੱਲ ਕਰਨ ਦਾ ਮਕਸਦ ਸਿਰਫ ਇੰਨਾ ਵਾ ਕਿ ਅੱਜ ਪੰਜਾਬ ਜਿਹੜਾ ਸਾਰੇ ਦੇਸ਼ ਦੀ ਦੁਨੀਆ ਦੀ ਬਾਂਹ ਫੜਦਾ, ਅੱਜ ਉਹਦੀ ਉਸ ਬਾਂਹ ਤੇ ਸੱਟ ਪਈ ਆ। ਤੇ ਤੁਸੀਂ ਇਹਨਾਂ ਹੜ੍ਹਾਂ 'ਚ, ਇਹਨਾਂ 'ਚ ਕਿਸਾਨ ਨੂੰ ਕੀ ਦੇ ਸਕਦੇ ਜੀ, ਇਹ ਤੁਸੀਂ ਸੋਚਣਾ। ਕਿਸਾਨ ਕੋਈ ਭੀਖ ਮੰਗਦਾ ਨਹੀਂ, ਨਾ ਇਹਨੇ ਕਦੀ ਕਿਸੇ ਤੋਂ ਮੰਗੀ, ਇਹ ਤਾਂ ਦਿੰਦਾ ਵਾ ਐਂ ਕਰਕੇ, ਲੈਂਦਾ ਨਹੀਂ ਐਂ ਕਰਕੇ। ਅੱਜ ਜੇ ਲੋੜ ਆ ਤੇ ਸਾਨੂੰ ਇਹਨਾਂ ਲੋਕਾਂ ਨਾਲ ਹਮਦਰਦੀ ਦੀ, ਇਹਨਾਂ ਲੋਕਾਂ ਨਾਲ ਪਿਆਰ ਦੀ, ਔਰ ਇਸ ਬੁਰੇ ਵਕਤ ਦੇ ਵਿੱਚ, ਕਿਉਂਕਿ ਬੁਰਾ ਵਕਤ ਗੁਰੂ ਸਾਹਿਬਾਂ ਨੇ ਸਾਨੂੰ ਦੱਸਿਆ, ਸਾਡੇ ਗੁਰੂ ਸਾਹਿਬਾਂ ਨੇ ਜਦੋਂ ਸਾਡੇ ਤੇ ਬੜੇ ਬੜੇ ਕਸ਼ਟ ਪਏ, ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਦਿਆਲਾ ਜੀ, ਜਾਂ ਲਾਹੌਰ ਦੀਆਂ ਉਹ ਬੀਬੀਆਂ ਜਿਨ੍ਹਾਂ ਨੇ ਸਵਾ ਸਵਾ ਮਣ ਦੇ ਪੀਸੇ ਪੀਸ ਪੀਸਣੇ ਪੀਸੇ ਹੀ, ਉਹ ਬੁਰੇ ਵਕਤ ਸੀ। ਇਸ ਤਰ੍ਹਾਂ ਦਾ ਹੀ ਵਕਤ ਜਿਹੜਾ ਕੁਦਰਤੀ ਆਫਤਾਂ ਹੁੰਦੀਆਂ, ਇਹ ਹੁੰਦੀਆਂ। ਇੱਥੇ ਗੁਰੂ ਸਾਹਿਬ ਨੇ ਕਿਹਾ ਸੀ ਅਰਦਾਸ ਕਰਨੀ ਹੈ, ਤੇ ਆਓ ਰਲ ਕੇ ਅਰਦਾਸ ਕਰੀਏ ਕਿ ਇਹ ਜਿਹੜਾ ਬੁਰਾ ਵਕਤ ਆ ਇਹ ਨਿਕਲ ਜਾਵੇ ਤੇ ਇਸ ਬੁਰੇ ਵਕਤ ਦੇ ਜਿਹੜੀ ਪੀੜ ਆ ਉਹ ਸਾਨੂੰ ਭੁੱਲ ਸਕੇ, ਔਰ ਸਾਨੂੰ ਉਹ ਵੀ ਯਾਦ ਰਹਿੰਦਾ ਜਿਹੜਾ ਇਸ ਬੁਰੇ ਵਕਤ ਦੇ ਵਿੱਚ ਤੰਜਾਂ ਮਾਰਦਾ, ਤੇ ਉਹ ਵੀ ਯਾਦ ਰਹਿੰਦਾ ਜਿਹੜਾ ਮਲਮ ਲਾਉਂਦਾ। ਔਰ ਅੱਜ ਲੋੜ ਆ ਮਰਮ ਦੀ। ਦੋਸਤੋ, ਇਹ ਸੀ ਮੇਰੀ ਅੱਜ ਦੀ ਗੱਲਬਾਤ। ਇੱਥੇ ਬੈਠਾ ਮੈਂ ਤੇ ਸੋਚ ਮੇਰੀ ਜਿਹੜੀ ਆ ਉਹ ਉਤਰਾ ਹੀ ਗੋਤੇ ਖਾਂਦੀ ਫਿਰਦੀ ਉਹਨਾਂ ਪਾਣੀਆਂ ਦੇ ਵਿੱਚ ਜਿਹੜੇ ਪੰਜਾਬ ਦੇ ਘੇਰੇ ਘੇਰੇ ਤੁਰੇ ਫਿਰਦੇ ਆ। ਤੇ ਮੈਂ ਕੋਈ ਜ਼ਿਆਦਾ ਤੁਹਾਡੇ ਨਾਲ ਗੱਲਬਾਤ ਨਹੀਂ ਕੀਤੀ, ਇੱਕ ਦੁਖੜਾ ਹੀ ਰੋਇਆ। ਬਹੁਤ ਕੁਝ ਆ ਸੀਨੇ ਦੇ ਵਿੱਚ ਭਰਿਆ ਪਿਆ ਜਿਹਦੇ ਨਾਲ ਗੱਲਾਂ ਕਰਨ ਦਾ ਦਿਲ ਕਰਦਾ ਵਾ। ਕਰਾਂਗੇ ਸਿੱਜੇ ਸਿੱਜੇ, ਆਹਿਸਤਾ ਆਹਿਸਤਾ ਕਰਦੇ ਜਾਵਾਂਗੇ, ਪਰ ਇਹ ਆਹ ਦਿਨ ਲੰਘ ਲੈਣ ਦਿਓ ਥੋੜ੍ਹੀ ਜਿਹੀ, ਇੱਕ ਵਾਰੀ ਫਿਰ ਕਿਤੇ ਵੀ ਉਮੀਦ ਬਣ ਕੇ ਸਾਨੂੰ ਉੱਠਣ ਦੀ, ਜਾਗਣ ਦੀ ਲੋੜ ਆ। ਦਿਲ ਨਹੀਂ ਛੱਡਣਾ, ਮਨ ਹਲਕਾ ਨਹੀਂ, ਹੌਲਾ ਨਹੀਂ ਕਰਨਾ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਇਸੇ ਦੁਆ ਨਾਲ ਤੁਹਾਡਾ ਆਪਣਾ ਕੀਰਤ ਪ੍ਰਤਾਪ।